ਅਗਲੀ ਖਬਰ ਜਿਹੜੀ ਆ Immigration ਨੂੰ ਲੈ ਕੇ ਆ, ਕੁਛ ਇੱਕ ਦੋ ਖਬਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪਿਛਲੇ ਸੈਚਰਡੇ ਆਪਾਂ ਡਿਸਕਸ ਕੀਤਾ ਸੀ ਅਟਾਰਨੀ ਜੇ terkiana ਹੁਣਾਂ ਦੇ ਨਾਲ ਭਈ ਜਿਹੜੇ ਨਵੇਂ ਇਮੀਗ੍ਰਾਂਟ ਆਣਗੇ ਮਈ ਮਹੀਨੇ ਤੋਂ ਬਾਅਦ, ਉਹਨਾਂ ਲਈ ਪੋਲੀਟੀਕਲ asylum USA ਦੇ ਵਿੱਚ ਕਰਨਾ ਬਹੁਤ ਹਾਰਡ ਹੋਊਗਾ, ਉਹ ਕਰ ਨਹੀਂ ਸਕਦੇ। ਇਨਫੈਕਟ ਇਹੀ ਕਹਿ ਰਹੇ ਸੀ ਉਹ। ਤੁਸੀਂ ਸੈਚਰਡੇ ਵਾਲਾ ਜਿਹੜਾ ਪ੍ਰੋਗਰਾਮ ਆ ਸੁਣ ਲਿਓ, ਕਿਉਂਕਿ ਉਹਦੇ ਚ ਉਹਨਾਂ ਨੇ ਕਿਹਾ ਵੀ ਜਿੰਨ ਵੀ ਚਾਹੇ ਸਦਰਨ ਬਾਰਡਰ ਤੋਂ ਆਉਣਾ, ਚਾਹੇ ਕੈਨੇਡਾ ਵਾਲੇ ਤੋਂ ਆਉਣਾ, ਉਹਨਾਂ ਨੂੰ ਪਹਿਲਾਂ ਉਹ ਮੁਲਕਾਂ 'ਚ ਪੋਲੀਟੀਕਲ ਅਸਾਈਲਮ ਅਪਲਾਈ ਕਰਨਾ ਪਊਗਾ। ਉੱਥੋਂ ਜਦੋਂ ਡਿਨਾਈ ਹੁੰਦਾ ਫਿਰ ਹੀ ਉਹ ਅਮਰੀਕਾ 'ਚ ਕੋਸ਼ਿਸ਼ ਕਰ ਸਕਦੇ ਆ। ਉਹ 'ਚ ਲਿਮਿਟ ਰੱਖੀ ਗਈ ਸੀ, ਜੇ 1500 ਤੋਂ ਉੱਪਰ ਆਉਂਦੇ ਆ ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ। ਸੋ ਕਾਫੀ ਡਿਟੇਲਡ ਇਨਫੋਰਮੇਸ਼ਨ ਸੀ। Immigration ਨੰਬਰ 1 ਮੁੱਦਾ ਆ ਇਸ ਵਾਰੀ ਇਲੈਕਸ਼ਨ ਨੂੰ ਲੈ ਕੇ, ਤੇ ਜਿਹੜੀਆਂ ਵੋਟਾਂ ਆ ਖਾਸ ਕਰਕੇ 2-3 ਸਟੇਟਾਂ ਦੇ ਵਿੱਚ, ਜਾਰਜੀਆ, ਐਰੀਜ਼ੋਨਾ, ਇਹਨਾਂ ਸਟੇਟਾਂ ਦੇ ਵਿੱਚ, ਨਵਾਡਾ, California ਦਾ ਤੁਹਾਨੂੰ ਪਤਾ ਹੀ ਆ ਵੀ ਬਹੁਤੀ ਜਿਹੜੀ ਆਲਰੇਡੀ ਡੈਮੋਕ੍ਰੈਟਿਕ ਸਟੇਟ ਆ, ਸੋ ਫੋਕਸ ਨਹੀਂ ਕਰਦੇ। ਐਰੀਜ਼ੋਨਾ, ਨਵਾਡਾ, ਜਾਰਜੀਆ, ਉੱਥੇ ਸਪੈਨਿਸ਼ ਮੂਲ ਦੀਆਂ ਵੋਟਾਂ ਬਹੁਤ ਆ। ਉਹਨਾਂ ਨੂੰ ਲੈ ਕੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਇੱਕ ਹੋਰ ਐਗਜ਼ੀਕਿਊਟਿਵ ਆਰਡਰ ਜਿਹੜਾ ਆ ਜਾਰੀ ਕਰ ਸਕਦੇ ਹੈਗੇ ਆ, ਉਹ ਮੈਂ ਤੁਹਾਡੇ ਨਾਲ ਡਿਸਕਸ ਕਰਦਾ। ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਵੀ ਜਿਹੜੇ ਸਾਡੇ ਲੈਟਿਨ ਅਮਰੀਕਾ ਦੇ ਵਿੱਚ ਐਲਾਈਜ਼ ਹੈਗੇ ਆ ਜਾਂ ਮੈਕਸੀਕੋ ਆ, ਉਹਨਾਂ ਦੇ ਨਾਲ ਆਪਾਂ ਵਰਕਆਊਟ ਕਰਾਂਗੇ ਵੀ ਕਿਸ ਤਰ੍ਹਾਂ ਜਿਹੜੀ ਆ ਇਲੀਗਲ Immigration ਨੂੰ ਰੋਕੀ ਜਾ ਸਕੇ, ਜਾਂ ਜਿਹੜੇ ਆਲਰੇਡੀ ਅਨਡਾਕੂਮੈਂਟਡ ਲੋਕ ਅਮਰੀਕਾ 'ਚ ਰਹਿੰਦੇ ਆ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਲੀਗਲ ਸਟੇਟਸ ਦਿੱਤਾ ਜਾ ਸਕੇ।
ਜੀ,
ਮੈਕਸੀਕੋ ਦੇ ਵਿੱਚ ਨਵੀਂ ਪ੍ਰੈਜ਼ੀਡੈਂਟ ਬਣੀ ਹੈਗੀ ਆ ਕਲੌਡੀਆ ਸ਼ੇਨਬੌਮ, ਉਹਦੇ ਨਾਲ ਰਿਲੇਸ਼ਨ ਗੁੱਡ ਬਣਾਉਣ ਦੇ ਲਈ ਅਮਰੀਕਾ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈਗੀ ਆ। ਦੂਸਰੇ ਪਾਸੇ ਜਿਹੜੇ ਸਦਰਨ ਮੁਲਕ ਹੋਰ ਹੈਗੇ ਆ, ਖਾਸ ਕਰਕੇ ਵੈਨਜ਼ੂਏਲਾ, ਉੱਥੇ ਬਹੁਤ ਵੱਡੀ ਗਿਣਤੀ ਦੇ ਲੋਕ ਜਿਹੜੇ ਆ ਰਹੇ ਆ। ਕਹਿੰਦੇ 7.7 ਮਿਲੀਅਨ ਵੈਨਜ਼ੂਏਲਨ ਮਾਈਗ੍ਰੈਂਟ ਤੇ ਰਿਫਿਊਜੀ ਡਿਸਪਲੇਸ ਹੋਏ ਆ ਪਿਛਲੇ ਸਾਲ। ਤੇ ਬਹੁਤ ਸਾਰੇ ਲੋਕ ਉਹਨਾਂ ਦੇ ਰਿਸ਼ਤੇਦਾਰ ਅਮਰੀਕਾ ਦੇ ਵਿੱਚ ਵੀ ਆ, ਇੱਥੇ ਵੀ ਉਹ ਆਉਣਾ ਚਾਹੁੰਦੇ, ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਸੈਟਲ ਕੀਤਾ ਜਾ ਸਕਦਾ ਹੈਗਾ। ਤੇ ਇਸ ਤੋਂ ਬਿਨਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਪ੍ਰੈਜ਼ੀਡੈਂਟ ਬਾਈਡਨ ਹੁਣੀ ਇੱਕ ਨਵਾਂ ਮੂਵ ਜਿਹੜਾ ਆ ਉਹ ਮੂਵ ਕਰਨ ਜਾ ਰਹੇ ਆ।
ਜੀ, ਹੂੰ ਹੂੰ
ਹਜੇ ਉਹਨੇ ਅਨਾਉਂਸ ਨਹੀਂ ਕੀਤਾ, ਪਰ ਉਹਦੇ ਤੇ ਵਰਕਆਊਟ ਕਰ ਰਹੇ ਆ ਵੀ ਜਿਹੜੀਆਂ ਲੈਟਿਨ ਅਮਰੀਕਨ ਵੋਟਸ, ਜਿਹੜੀਆਂ ਮੈਕਸੀਕੋ ਜਾਂ ਸਪੈਨਿਸ਼ ਲੋਕਾਂ ਦੀਆਂ ਵੋਟਾਂ ਲੈਣ ਦੇ ਲਈ ਨਵਾਡਾ ਤੇ ਐਰੀਜ਼ੋਨਾ ਦੇ ਵਿੱਚ ਹੋ ਸਕਦਾ ਕਹਿੰਦੇ ਵੀ ਜਿਹੜੇ ਸਿਟੀਜ਼ਨਸ, ਅਮਰੀਕਨ ਸਿਟੀਜ਼ਨ ਦੇ ਨਾਲ ਜਿਨ੍ਹਾਂ ਦਾ ਵਿਆਹ ਹੋਇਆ ਆ, ਸਪਾਊਸ ਹੈਗਾ, ਉਹ ਅਨਡਾਕੂਮੈਂਟਡ ਹੈਗੇ ਆ, ਤੇ ਉਹਨਾਂ ਨੂੰ ਪੱਕੇ ਕੀਤਾ ਜਾ ਸਕੇ। ਕਈ ਸੋਚੂਗੇ ਵੀ ਉਹ ਜੇ ਅਮਰੀਕਨ ਨਾ ਹੋਏ ਗਿਆ ਤੇ ਫਿਰ ਤਾਂ ਹੋ ਹੀ ਜਾਣਾ। ਬਹੁਤ ਵਾਰ ਕੀ ਹੁੰਦਾ, ਉਹਨਾਂ ਦਾ ਇਲੀਗਲ ਸਟੇਟਸ ਹੋਇਆ ਹੁੰਦਾ, ਕਿਸੇ ਦੇ ਕੋਈ ਨਾ ਕੋਈ ਚਾਰਜ ਲੱਗਿਆ ਹੁੰਦਾ ਤੇ
ਕਲੀਅਰਲੀ ਸਿੱਧਾ ਨਹੀਂ ਹੁੰਦਾ। ਬਹੁਤ ਵਾਰੀ ਆਪਾਂ ਅਟਾਰਨੀ terkiana ਹੁਣਾਂ ਨੇ ਕਲੀਅਰਲੀ ਜਿਹੜਾ ਉਹ ਦੱਸਿਆ ਹੋ ਜਾਂਦਾ, ਪਰ ਕਾਫੀ ਲੰਬਾ ਚੌੜਾ ਪ੍ਰੋਸੈਸ ਹੁੰਦਾ।
ਜੀ ਜੀ ਜੀ। ਸੋ ਇਹਦੇ ਨਾਲ 7.5 ਤੋਂ 8 ਲੱਖ ਤੱਕ ਲੋਕ ਜਿਹੜੇ ਆ ਅਫੈਕਟ ਹੋਣਗੇ। ਉਹਨਾਂ ਦੇ ਕੋਲ ਆਲਰੇਡੀ ਫਿਗਰਸ ਹੈਗੇ ਆ, ਜਿਨ੍ਹਾਂ 'ਚ ਸਪਾਊਸਸ ਵੀ ਆ, ਚਿਲਡਰਨ ਆ, ਐਕਸਟੈਂਡਡ ਫੈਮਿਲੀ ਦੇ ਫਰੈਂਡ ਜਿਹੜੇ ਉਹ ਇਸ ਸਾਰੇ ਕਾਸੇ ਦੇ ਵਿੱਚ ਆਉਂਦੇ ਹੈਗੇ। ਕਹਿੰਦੇ ਵੀ ਇਹ ਐਗਜ਼ੀਕਿਊਟਿਵ ਆਰਡਰ ਜਾਰੀ ਕਿਸੇ ਟਾਈਮ ਵੀ ਪ੍ਰੈਜ਼ੀਡੈਂਟ ਬਾਈਡਨ ਹੁਣੀ ਕਰ ਸਕਦੇ ਹੈਗੇ ਆ। ਜੇ ਇਹਦੇ ਬਾਰੇ ਕੋਈ ਅਪਡੇਟ ਹੋਇਆ, ਜ਼ਰੂਰ ਆਪਾਂ ਇਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਜ਼ਰੂਰ ਦੱਸਾਂਗੇ। ਹਰਜੋਤ ਸਿੰਘ ਜੀ, ਇਦਾਂ ਹੀ ਯਾਦ ਦਵਾਉਂਦੇ ਜਾਈਏ, ਇਦਾਂ ਦੇ ਇੱਕ ਐਗਜ਼ੈਕਟਿਵ ਆਰਡਰ ਜਿਹੜਾ ਡਾਕਾ ਵਾਲੇ ਆ, ਉਹਨਾਂ ਦੇ ਲਈ ਪ੍ਰੈਜ਼ੀਡੈਂਟ ਓਬਾਮਾ ਨੇ ਕੀਤਾ ਸੀਗਾ।
ਜੀ ਜੀ
ਉਦੋਂ ਬਹੁਤ ਜਿਹੜੀ ਹੱਲਾ ਗੁੱਲਾ ਜਿਹੜਾ ਹੋਇਆ ਸੀ। ਫਿਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਦੇਖਿਆ ਵੀ ਜਿਹੜੇ ਇਸ ਤੋਂ ਪਹਿਲਾਂ ਆਏ ਰਾਸ਼ਟਰਪਤੀ, ਉਹਨਾਂ ਨੇ ਉਹਦੇ ਵਿੱਚੋਂ ਕੁਝ ਚੀਜ਼ਾਂ ਜਿਹੜੀਆਂ ਉਹ ਵਾਪਸ ਲਈਆਂ। ਹੁਣ ਜਿਹੜੇ ਆ ਇਲੈਕਸ਼ਨਾਂ ਤੋਂ ਪਹਿਲਾਂ ਮਾਰਜਨਸ ਨੂੰ ਆਪਣੇ ਹੱਕ ਦੇ ਵਿੱਚ ਲੈ ਕੇ ਆਉਣ ਦੇ ਲਈ ਸੈਂਟਰਿਸਟ ਵੋਟ ਜਾਂ ਅਜਿਹੇ ਲੋਕ ਜਿਹੜੇ ਇਹਨਾਂ ਤੋਂ ਖਫਾ ਹੋਏ ਨੇ Immigration ਦੇ ਮਾਮਲੇ ਦੇ ਵਿੱਚ, ਜਿਹੜਾ ਬਾਈਪਾਰਟੀਜ਼ਨ ਬਿੱਲ ਬਣਿਆ ਸੀਗਾ, ਜਿਸ ਦੇ ਵਿੱਚ ਇਵੈਂਚੁਅਲੀ ਉਹ ਪਾਸ ਨਹੀਂ ਹੋਇਆ, ਉਹਦੇ ਵਿੱਚੋਂ ਕੋਈ ਜਿਹੜੀਆਂ ਚੀਜ਼ਾਂ ਆ ਉਹ ਹੁਣ ਐਗਜ਼ੈਕਟਿਵ ਆਰਡਰ ਦੇ ਜ਼ਰੀਏ ਇਹ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਆਬਵੀਅਸਲੀ ਇਹਦੇ ਉਲਟ ਕਈ ਜਿਹੜੀਆਂ ਸਟੇਟਸ ਆ ਉਹ ਜਾ ਸਕਦੀਆਂ ਆ, ਅਦਾਲਤ ਦਾ ਸਹਾਰਾ ਜਿਹੜੀਆਂ ਉਹ ਲੈ ਸਕਦੀਆਂ ਆ, ਪਰ ਲਟੀਨੋ ਵੋਟਰਸ ਨੂੰ ਮੋਸਟਲੀ ਆਪਣੇ ਹੱਕ ਦੇ ਵਿੱਚ ਕਰਨ ਦੇ ਲਈ ਇਦਾਂ ਕਰ ਰਹੇ ਆ। ਪਰ ਇਹ ਵੀ ਜੇ ਇਦਾਂ ਕਰਦੇ ਤੇ ਆਪਣਿਆਂ ਦੇ ਵੀ ਕਈਆਂ ਦਾ ਜਿਹੜਾ ਇਸ ਦੇ ਵਿੱਚ ਫਾਇਦਾ ਉਹ ਹੋ ਸਕਦਾ ਆ।
ਜੀ ਜੀ
ਇਹ ਅਜੇ ਚਰਚਾ ਆ, ਇਹ ਨਾ ਸੋਚਿਓ ਇਹ ਕੋਈ ਟਿਕਟੌਕ ਨਾ ਵੀ ਬਣਾਉਣ ਲੱਗ ਜਿਓ ਤੇ ਲਓ ਜੀ ਕਰਤਾ ਜੀ, ਹੁਣ ਬਣ ਗਿਆ ਜੀ, ਇਦਾਂ ਹੋ ਗਿਆ।
ਜੀ
ਜੇ ਕੋਈ ਅਮਰੀਕਨ ਦੇ ਨਾਲ ਜਿਹਨੇ ਕਰਾ ਲਿਆ ਵਿਆਹ, ਚਾਹੇ ਉਹ ਇਲੀਗਲ ਵੀ ਆ, ਉਹ ਕੋਈ ਡਾਕੂਮੈਂਟ ਨਹੀਂ ਆ, ਉਹ ਵੀ ਪਾਰ ਤਾਰਾ ਹੋ ਜਾਣਾ। ਇਦਾਂ ਨਹੀਂ, ਅਜੇ ਹੋਇਆ ਨਹੀਂ, ਇਹ ਸੋਚ ਰਹੇ ਆ। ਅਜੇ ਤਾਂ ਇਹਨਾਂ ਨੇ ਇਹੀ ਆਖਿਆ ਆ ਵੀ ਅਜੇ ਬਾਰਡਰ ਕੱਸਿਆ ਆ ਤੇ ਹੁਣ ਅੰਦਰ ਕਲੀਨ ਅਪ ਕਰਨ ਨੂੰ ਲੱਗਦਾ ਵੀ ਉਸ ਪਾਸੇ ਵੱਲ ਨੂੰ ਤੁਰੇ ਨੇ।
ਜੀ, ਕਿਉਂਕਿ ਪਿਛਲੇ ਦਿਨਾਂ 'ਚ ਜਿਹੜਾ ਇਹਨਾਂ ਨੇ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਹੈ ਨਵੇਂ ਜੋ ਬਾਰਡਰ ਕ੍ਰਾਸ ਕਰਕੇ ਆਉਂਦੇ ਆ, ਉਹਨੂੰ ਲੈ ਕੇ ਜਿਹੜੀ ਯੂਐਸ ਦੀ ਕਾਂਗਰਸ ਵੂਮਨ ਹੈ ਜਯਾਪਾਲ, ਉਹਨਾਂ ਨੇ ਇਹ ਕਿਹਾ ਵੀ ਟਰੰਪ ਤਾਂ ਬਾਈਡਨ 'ਚ ਕੋਈ ਬੜਾ ਫਰਕ ਨਹੀਂ ਲੱਗਦਾ। ਜੋ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਸੀ, ਉਹੀ ਤਾਂ ਹੁਣ ਬਾਈਡਨ ਨੇ ਕਰਤਾ। ਸੋ ਬਾਈਡਨ ਹੁਣੀ ਆਪਣੇ ਬੰਦਿਆਂ ਨੂੰ ਵੀ ਜਿਹੜਾ ਨਾਰਾਜ਼ ਨਹੀਂ ਕਰਨਾ ਚਾਹੁੰਦੇ ਹੈਗੇ। ਸੋ ਇਦਾਂ ਦਾ ਇੱਕ ਅੱਧਾ ਕੁਛ ਜਿਹੜਾ ਐਗਜ਼ੀਕਿਊਟਿਵ ਆਰਡਰ ਲਿਆ ਸਕਦੇ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਡਾਕਾ ਦਾ ਪ੍ਰੈਜ਼ੀਡੈਂਟ ਬਾਈਡਨ, ਪ੍ਰੈਜ਼ੀਡੈਂਟ ਓਬਾਮਾ ਉਹਨਾਂ ਨੇ ਕੀਤਾ ਸੀ।
ਓਬਾਮਾ।
ਦੂਸਰੇ ਪਾਸੇ ਜਿਹੜੇ ਸਾਬਕਾ ਰਾਸ਼ਟਰਪਤੀ ਟਰੰਪ ਆ, ਉਹ ਵੀ ਜੋ ਜਿਹੜੇ ਲਟੀਨੋ ਵੋਟਰਸ ਆ ਉਹਨਾਂ ਨੂੰ ਅਟਰੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਹਨਾਂ ਲਈ ਇੱਕ ਪਲੱਸ ਪੁਆਇੰਟ ਇਹ ਆ ਵੀ ਬਹੁਤ ਸਾਰੇ ਜਿਹੜੇ ਲਟੀਨੋ ਵੋਟਰਸ ਆ ਉਹ ਕੈਥੋਲਿਕ ਆ। ਜਿਹੜੇ ਕੈਥੋਲਿਕ ਆ ਉਹ ਅਬੋਰਸ਼ਨ ਦੇ ਉਲਟ ਹੈਗੇ ਆ, ਧਾਰਮਿਕ ਜ਼ਿਆਦਾ ਗਿਣੇ ਜਾਂਦੇ ਹੈਗੇ ਆ। ਸੋ ਇੱਕ ਪੁਆਇੰਟ ਉਹਨਾਂ ਦਾ ਟਰੰਪ ਉਹਨਾਂ ਦੇ ਨਾਲ ਟੋਟਲੀ ਮਿਲਦਾ ਹੈ। ਤੇ ਦੂਸਰਾ ਜਿਹੜਾ ਇਮੀਗ੍ਰੈਂਟ ਨੂੰ ਲੈ ਕੇ ਜਿਹੜਾ Immigration ਲਾਜ਼ ਆ, ਕਿਉਂਕਿ ਇੱਕ ਪਾਸੇ ਤਾਂ ਉਹ ਪਿਛਲੇ ਦਿਨ ਪਿਛਲੇ ਐਤਵਾਰ ਲਾਸ ਵੈਗਸ ਦੇ ਵਿੱਚ ਗਏ ਸੀ, ਤਾਂ ਉੱਥੇ ਜਿਹੜੇ ਸਾਬਕਾ ਸ਼ੈਰਿਫ ਜੋ ਅਰਪੇਈਓ ਆ, ਉਹਨਾਂ ਨੂੰ ਉਹ ਬੜੇ ਜੱਫੀ ਪਾ ਕੇ ਮਿਲੇ। ਸਰੋਤਿਆਂ ਨੂੰ ਦੱਸਦੇ ਜਾਈਏ, ਉਹੀ ਸ਼ੈਰਿਫ ਜੋ ਅਰਪੇਈਓ ਆ ਜਿਹਨੂੰ ਜੇਲ੍ਹ 'ਚ ਪੁੱਟ ਕੀਤਾ ਗਿਆ ਸੀ ਕਿਉਂਕਿ ਉਹ ਇਲੀਗਲ ਰੇਸ਼ੀਅਲ ਪ੍ਰੋਫਾਈਲਿੰਗ ਕਰਦਾ ਸੀ। ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣੀ ਜਦੋਂ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਪ੍ਰੈਜ਼ੀਡੈਂਸ਼ੀਅਲ ਪਾਰਡਨ ਉਹਦੀ ਕੀਤੀ ਸੀਗੀ। ਹੁਣ ਦੂਸਰੇ ਪਾਸੇ ਆਪਣਾ ਉਹ ਗਰੁੱਪ ਵੀ ਤਿਆਰ ਕਰ ਰਹੇ ਆ ਵੀ ਜਿੱਥੇ ਲਟੀਨੋ ਵੋਟਰਸ ਆ, ਉਹਨਾਂ ਨੂੰ ਇਹ ਸਟੇਟਸ ਜਿਹੜੀਆਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਨਵਾਡਾ, ਐਰੀਜ਼ੋਨਾ, ਜਾਰਜੀਆ, ਜਿੱਥੇ ਬੜੇ ਥਿਨ ਮਾਰਜਨ ਦੇ ਨਾਲ ਦੋਨੋਂ ਪਾਰਟੀਆਂ
ਸਵਿੰਗ ਸਟੇਟਾਂ ਕਹਿ ਸਕਦੇ ਆਪਾਂ।
ਜਾਂ ਸਵਿੰਗ ਸਟੇਟਸ ਆ, ਪ੍ਰੈਜ਼ੀਡੈਂਸ਼ੀਅਲ ਜਾਂ ਕਾਂਗਰਸਮੈਨ, ਸੈਨੇਟਰ ਜਿੱਤਦੇ ਆ। ਸੋ ਇੱਥੇ ਕਾਫੀ ਜਿਹੜਾ ਇਫੈਕਟ ਹੋਣਾ ਹੈਗਾ। ਸੋ Immigration ਨੂੰ ਲੈ ਕੇ ਹਰ ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਹੈ। ਸੋ ਜਿੰਨੀਆਂ ਕੁ ਅੱਜ ਵੀ CNN ਜਾਂ ਹੋਰ ਸੀਆਂ, ਉਹ ਤੁਹਾਡੇ ਨਾਲ ਇਹ ਆਪਾਂ ਸਾਂਝੀ ਕੀਤੀ ਹੈਗੀ ਆ ਵੀ ਕੀ ਕੁਛ ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਆ ਉਹ ਸੋਚ ਰਿਹਾ ਹੈਗਾ।
ਇੱਥੇ ਦੱਸ ਜਾਈਏ, ਮੈਯੋਰਕਸ, ਅਲੇਹਾਂਦਰੋ ਮੈਯੋਰਕਸ ਯੂਐਸ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਸਕੱਤਰ ਨੇ, ਜਿਨ੍ਹਾਂ ਦੇ ਉਲਟ ਉਹਨਾਂ ਨੂੰ ਇੰਪੀਚ ਕਰਨ ਦਾ ਵੀ ਜਿਹੜਾ ਮਾਮਲਾ ਆ ਉਹ ਰਿਪਬਲਿਕਨਸ ਨੇ ਜਿਹੜਾ ਉਹ ਚਲਾਇਆ ਸੀ, ਉਹ ਹੁਣ ਕਹਿ ਰਹੇ ਆ ਵੀ ਬਾਈਡਨ ਹੋਣਾ ਦਾ ਜਿਹੜਾ ਕੈਂਪੇਨ ਦਾ ਭਰੋਸਾ ਸੀਗਾ, ਪ੍ਰੋਮਿਸ ਸੀਗਾ, ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ, ਜਿਹੜਾ ਨਵਾਂ Immigration ਆਰਡਰ ਜਿਹਦੇ ਨਾਲ ਤਕਰੀਬਨ ਬਾਰਡਰ ਸੀਲ ਹੋਣ ਵਾਲੀ ਗੱਲ ਬਣਦੀ ਹੈ, ਕਹਿੰਦੇ ਵੀ ਨਹੀਂ, ਉਹ ਇਨ ਲਾਈਨ ਹੀ ਆ। ਉਹ ਉਹਨੂੰ ਡਿਫੈਂਡ ਕਰਦੇ ਹੋਏ ਜਿਹੜੇ ਉਹ ਨਜ਼ਰ ਆਏ ਆ, ਜਿਸ ਦੇ ਵਿੱਚ ਅਸਾਈਲਮ ਰਿਕੁਐਸਟ ਆ ਉਹ ਸ਼ਟ ਡਾਊਨ ਕੀਤੀਆਂ ਜਾਣਗੀਆਂ ਜੇ 2500 ਤੋਂ ਅੰਕੜਾ ਪਾਰ ਹੁੰਦਾ ਆ, ਤੇ ਉਹ ਜੇ ਨੰਬਰ 1500 ਤੋਂ ਫਿਰ ਘਟਦਾ ਆ 7 ਦਿਨਾਂ ਦੇ ਲਈ, ਫਿਰ ਹੀ ਜਿਹੜਾ ਬਾਰਡਰ ਆ ਉਸ ਨੂੰ ਉਹ ਤੋਂ 2 ਹਫ਼ਤਿਆਂ ਬਾਅਦ ਜਿਹੜਾ ਉਹ ਖੋਲ੍ਹਿਆ ਜਾਣਾ ਆ। ਲੇਟੈਸਟ ਉਹਨਾਂ ਨੇ ABC news ਦੇ ਨਾਲ ਇੰਟਰਵਿਊ ਕਰਦੇ ਹੋਏ ਜਿਹੜਾ ਉਹ ਕਿਹਾ ਆ ਵੀ ਕਹਿੰਦੇ ਵੀ ਸਾਡੀ ਜਿਹੜੀ ਕ੍ਰਾਸਿੰਗ ਆ ਇਹ ਕਦੀ ਵੀ ਜਿਹੜਾ 1500 ਤੋਂ ਥੱਲੇ ਜਿਹੜੀ ਉਹ ਨਹੀਂ ਗਈ ਹੈਗੀ ਪ੍ਰੈਜ਼ੀਡੈਂਟ ਬਾਈਡਨ ਦੀ ਜਿਹੜੀ ਪ੍ਰੈਜ਼ੀਡੈਂਸੀ ਦੇ ਜਿਹੜਾ ਉਹ ਦੌਰਾਨ। ਤੇ ਕਹਿੰਦੇ ਵੀ ਉਹਨਾਂ ਨੂੰ ਪੁੱਛਿਆ ਗਿਆ ਵੀ ਕੀ ਤੁਹਾਨੂੰ ਲੱਗਦਾ ਵੀ ਇਲੈਕਸ਼ਨ ਦਿਨ ਤੋਂ ਪਹਿਲਾਂ ਇਹ ਆંકੜੇ ਦੇ ਉੱਤੇ ਜਿਹੜਾ ਉਹ ਆ ਸਕਦੇ ਆ, ਤਾਂ ਉਹਨਾਂ ਨੇ ਇਸ ਦੇ ਉੱਤੇ ਕੋਈ ਜਿਹੜੀ ਟਿੱਪਣੀ ਕਰਨ ਤੋਂ ਨਾ ਜਿਹੜਾ ਉਹ ਕਰ ਦਿੱਤਾ ਆ। ਸੋ Immigration ਦੇ ਮੁੱਦਾ ਇਸ ਟਾਈਮ ਖਾਸ ਕਰਕੇ ਪ੍ਰੈਜ਼ੀਡੈਂਟ ਬਾਈਡਨ ਦੇ ਦੁਆਰਾ ਜਿਹੜੇ ਲਗਾਤਾਰ ਇਹਦੇ ਉੱਤੇ ਐਕਸ਼ਨ ਲਏ ਜਾਣ ਕਰਕੇ ਬਿਲਕੁਲ ਹੌਟ ਐਂਡ ਸੈਂਟਰ ਜਿਹੜਾ ਉਹ ਇੱਥੇ ਬਣ ਚੁੱਕਾ ਆ। ਬਾਕੀ ਮਸਲਿਆਂ ਦੇ ਨਾਲ ਨਾਲ Immigration ਦਾ ਮੁੱਦਾ, ਜਿੱਦਾਂ ਆਪਾਂ ਪਹਿਲਾਂ ਵੀ ਕਹਿੰਦੇ ਆਏ ਆ ਵੀ ਉਹ ਅਹਿਮ ਮੁੱਦਿਆਂ ਦੇ ਵਿੱਚੋਂ ਇੱਕ ਰਹਿਣ ਵਾਲਾ ਆ ਇਸ ਵਾਰ ਦੀਆਂ ਨਵੰਬਰ ਦੀਆਂ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਦੇ ਲਈ। ਮਾਇਰਕਸ ਹੁਣਾਂ ਨੇ ਇਹਦੀ ਟਾਈਮਿੰਗ ਨੂੰ ਵੀ ਡਿਫੈਂਡ ਕਰਦੇ ਹੋਏ ਕਿਹਾ ਵੀ ਜਿਹੜਾ ਬਾਰਡਰ ਬਿੱਲ ਫੇਲ ਹੋਣ ਤੋਂ ਬਾਅਦ ਦੇ ਵਿੱਚ ਹੀ, ਕੁਝ ਮਹੀਨਿਆਂ ਦੇ ਵਿੱਚ ਹੀ ਇਹ ਜਿਹੜਾ ਐਗਜ਼ੈਕਟਿਵ ਆਰਡਰ ਜਿਹੜਾ ਉਹ ਆਇਆ ਆ। ਕਹਿੰਦੇ ਵੀ ਸਾਡੀ ਐਡਮਿਨਿਸਟ੍ਰੇਸ਼ਨ ਕਹਿੰਦੀ ਰਹੀ ਕਾਂਗਰਸ ਨੂੰ ਵੀ ਤੁਸੀਂ ਇਹਦੇ ਤੇ ਐਕਟ ਕਰੋ, ਜਦੋਂ ਤੁਸੀਂ ਕੋਈ ਐਕਟ ਨਹੀਂ ਕੀਤਾ ਤਾਂ ਫਿਰ ਇਹਨਾਂ ਨੇ ਐਗਜ਼ੈਕਟਿਵ ਆਰਡਰ ਜਿਹੜਾ ਉਹ ਲਿਆ ਹੈਗਾ ਆ। ਸੋ ਬਾਰਡਰ ਸੀਲ ਕਰਨ ਵਾਲੇ ਮਾਮਲੇ ਦੇ ਵਿੱਚ ਜਿਹੜੇ ਮਾਇਓਰਕਸ ਆ ਉਹ ਪ੍ਰੈਜ਼ੀਡੈਂਟ ਬਾਈਡਨ ਨੂੰ ਡਿਫੈਂਡ ਕਰਦੇ ਹੋਏ ਨਜ਼ਰ ਆਏ।